ਕਿਉਂਕਿ ਮੈਂ ਬਹੁਤ ਸਟਰਗਲ ਕੀਤਾ ਹੈ, ਸਰਦੂਲ ਜੀ ਨੇ ਵੀ, ਮੈਂ ਵੀ, ਅਸੀਂ ਇੰਨਾ ਕੁ ਸਟਰਗਲ ਕੀਤਾ ਨਾ ਇਸ ਮੁਕਾਮ ਤੱਕ ਪਹੁੰਚਣ ਲਈ। ਮੈਂ ਨਹੀਂ ਚਾਹੁੰਦੀ ਸੀ ਮੇਰੇ ਬੱਚੇ ਇੰਨਾ ਸਫਰ ਕਰਨ। ਮੈਨੂੰ ਸੀਗਾ ਕਿ ਬੱਚੇ ਪੜ੍ਹ ਲਿਖ ਕੇ ਕੁਝ ਹੋਰ ਕੋਈ ਜੌਬ ਕਰਨ, ਕੋਈ ਵੱਡੀ ਕੋਈ ਬਿਜ਼ਨਸ ਕਰਨ, ਕੋਈ ਹੋਰ ਕੰਮ ਕਰਨ, ਵੀ ਇਸ ਲਾਈਨ ਉੱਦਾਂ ਇਹਨਾਂ ਨੂੰ ਨੌਲੇਜ ਹੋਵੇ ਸੰਗੀਤ ਦੀ, ਪਰ ਵੀ ਇਸ ਲਾਈਨ 'ਚ ਨਾ ਆਉਣ, ਕਿਉਂਕਿ ਬਹੁਤ ਸਟਰਗਲ ਸੀਗਾ। ਤੇ ਸਰਦੂਲ ਜੀ ਚਾਹੁੰਦੇ ਸੀਗੇ ਕਿ ਨਹੀਂ, ਬੱਚੇ ਵੀ ਸੰਗੀਤ ਇਹਦੇ ਵਿੱਚ ਹੀ ਆਉਣ, ਵੀ ਘਰਾਣਾ ਬਣੇ ਪੂਰਾ ਤੇ ਅੱਗੇ ਤੋਰਨ ਸਾਰੇ ਸੰਗੀਤ ਨੂੰ। ਉਹ ਚਾਹੁੰਦੇ ਸੀ, ਉਹਨਾਂ ਦੀ ਬਲੈਸਿੰਗ ਆ ਜਿਹੜੇ ਇਹ ਅੱਜ ਕੰਮ ਕਰ ਰਹੇ ਨੇ।
ਤੇ ਨਾ ਮੈਂ ਜਾਣਨਾ ਚਾਹੂੰਗਾ ਕਿ ਕੀ ਤੁਹਾਡੇ ਮਨ ਦੇ ਵਿੱਚ ਸੀਗਾ, ਤੁਹਾਨੂੰ ਉਹ ਟਾਈਮ ਯਾਦ ਹੈ ਜਦੋਂ ਤੁਸੀਂ ਆਪਣੇ ਫਾਦਰ ਸਾਹਿਬ ਨੂੰ ਫਸਟ ਟਾਈਮ ਕਿਹਾ ਹੋਵੇ ਕਿ ਪਾਪਾ, ਮੈਂ ਤਿਆਰ ਆ, ਮੈਂ ਗਾਊਂਗਾ ਤੇ ਮੈਂ ਗਾਇਕੀ ਕਰੂੰਗਾ? ਤੁਹਾਨੂੰ ਟਾਈਮ ਯਾਦ ਹੈ?
ਨਹੀਂ, ਮੈਂ ਤੁਹਾਨੂੰ ਦੱਸਦਾ ਐਕਚੁਅਲ 'ਚ ਗੱਲ ਕੀ ਹੋਈ ਸੀ। ਮੈਂ ਮਿਊਜ਼ਿਕ ਕਰਦਾ ਸੀਗਾ ਪਹਿਲਾਂ ਸ਼ੁਰੂ ਤੋਂ, ਹਨਾ, ਤੇ ਮੈਂ ਪਾਪਾ ਨੂੰ ਕਹਿੰਦਾ ਸੀ, ਮੈਂ ਪਾਪਾ, ਮੈਂ ਮਾਡਰਨ ਮਿਊਜ਼ਿਕ 'ਚ ਨਾ ਤੁਹਾਡਾ ਗਾਣਾ ਬਣਾਉਣਾ ਚਾਹੁੰਦਾ, ਹਨਾ, ਹੁਣ ਦਾ। ਤੇ ਉਹਨਾਂ ਨੂੰ ਨਾ ਜੋ ਮੈਂ ਮਿਊਜ਼ਿਕ ਉਸ ਟਾਈਮ ਬਣਾ ਰਿਹਾ ਸੀ, ਜਿਵੇਂ ਡਬ ਸਟੈਪ ਸੀ ਜਾਂ ਇਲੈਕਟ੍ਰੋਨਿਕ ਮਿਊਜ਼ਿਕ ਸੀਗਾ, ਉਹ ਕਹਿੰਦੇ ਨਹੀਂ ਯਾਰ, ਮੈਨੂੰ ਥੋੜ੍ਹੀ ਡਿਸਟਰਬੈਂਸ ਜਿਹੀ ਲੱਗਦੀ ਹੈ, ਹਨਾ, ਗਾਣੇ, ਹਨਾ, ਮੈਨੂੰ ਥੋੜ੍ਹੇ ਜਿਹੇ ਅਸ਼ਾਂਤ ਜਿਹੇ, ਮੈਨੂੰ ਕਲੀਨ ਜਿਹੀ ਬੀਟ ਪਸੰਦ ਹੈ। ਉਹ ਕੁਛ ਮਿਊਜ਼ਿਕ ਡਾਇਰੈਕਟਰਸ ਦਾ ਨਾਮ ਲੈਂਦੇ ਸੀਗੇ ਕਿ ਮੈਨੂੰ ਇਹਨਾਂ ਦੀ ਬੀਟਸ ਜ਼ਿਆਦਾ ਪਸੰਦ ਹੈ। ਫਿਰ ਮੈਂ ਸੋਚਿਆ ਕਿ ਯਾਰ ਵੀ ਹਾਂ, ਉਹਨਾਂ ਨਾਲ ਕੋਲੈਬ ਕਰਾ ਕੇ ਦੇਖਦੇ ਹਾਂ। ਤੇ ਫਿਰ ਮੈਂ ਚਾਹੁੰਦਾ ਸੀਗਾ ਕਿ ਵੀ ਮੈਂ ਨਾ ਬੈਕ 'ਤੇ ਰਹਿ ਕੇ ਕੰਮ ਕਰਾਂ, ਮੈਂ ਸਿੰਗਰ ਨਹੀਂ ਸੀ ਹਲੇ ਬਣਨਾ ਚਾਹੁੰਦਾ। ਮੈਨੂੰ ਸਿੰਗਰ, ਪਾਪਾ ਨੇ ਕਿਹਾ ਵੀ ਤੂੰ ਰਿਆਜ਼ ਕਰਿਆ ਕਰ ਵੀ, ਕਿਉਂਕਿ ਫਿਰ ਨਾ ਮੈਂ ਪਾਪਾ ਦੀ ਇੱਕ ਇੰਟਰਵਿਊ ਦੇਖੀ 94 ਦੀ, ਉਹ 'ਚ ਪਾਪਾ ਨੇ ਕਿਹਾ ਹੋਇਆ ਸੀਗਾ ਕਿ ਉਹ ਇੰਟਰਵਿਊ ਲੈ ਰਹੇ ਸੀਗੇ ਕੋਈ ਜਿਹੜੇ ਪਰਸਨ, ਤੇ ਉਹ ਕਹਿ ਰਹੇ ਸੀਗੇ, ਪੁੱਛ ਰਹੇ ਸੀਗੇ, ਕਹਿੰਦੇ ਵੀ ਤੁਹਾਡੇ ਵੀ ਘਰੇ ਲੋਹੜੀ ਹੈ ਅੱਜ ਪਹਿਲੀ, ਤੇ ਤੁਸੀਂ ਆਪਣੇ ਨੰਨੇ ਮੁੰਨੇ ਨੂੰ ਕੀ ਦੇਖਣਾ ਚਾਹੁੰਦੇ ਹੋ ਬਣਦਾ ਹੋਇਆ, ਹਨਾ? ਤੇ ਉਹ ਕਹਿੰਦੇ ਮੈਂ ਚਾਹੁੰਦਾ ਕਿ ਉਹ ਵੀ ਕੁਛ ਵੀ ਬਣੇ, ਵੱਡਾ ਅਫਸਰ ਬਣ ਜਾਵੇ ਚਾਹੇ ਉਹ, ਪਰ ਮੈਂ ਇਹ ਚਾਹੁੰਦਾ ਕਿ ਵੀ ਉਹਨੂੰ ਸੰਗੀਤ ਨਾ ਭੁੱਲੇ, ਉਹਨੂੰ ਗਾਣਾ ਨਾ ਭੁੱਲੇ, ਵੀ ਜਦੋਂ ਵੀ ਉਹ ਗਾਵੇ ਨਾ ਤੇ ਉਹ ਲੋਕ ਪਛਾਣ ਜਾਣ ਕਿ ਹਾਂ ਵੀ ਇਹ ਉਹਨਾਂ ਦਾ ਬੇਟਾ ਹੈ ਸ਼ਾਇਦ, ਹਨਾ, ਵੀ ਉਹ ਇੰਨੀ ਕੁ ਖੁਸ਼ਬੂ ਹੋਵੇ ਉਹਦੇ ਵਿੱਚ। ਸੋ ਉਹਨਾਂ ਦਾ ਡ੍ਰੀਮ, ਮੈਂ ਫਿਰ ਨਾ ਇਹ ਦੇਖਿਆ, ਮੈਂ ਕਿਹਾ ਯਾਰ ਉਹਨਾਂ ਦਾ ਡ੍ਰੀਮ ਹੈ। ਸੋ ਮੇਰੇ ਐ ਹੋਇਆ ਮਨ 'ਚ ਕਿ ਵੀ ਯਾਰ ਨਹੀਂ, ਗਾਣਾ ਪੈਣਾ ਹੁਣ, ਵੀ ਮੇਰੇ ਫਾਦਰ ਦਾ ਡ੍ਰੀਮ ਹੈ, ਮੇਰੇ ਸੁਪਰ ਹੀਰੋ ਨੇ, ਮੇਰੇ ਆਈਡਲ ਨੇ ਉਹ। ਇਸ ਕਰਕੇ ਮੈਨੂੰ ਐ ਸੀ, ਮੈਂ ਕਿਹਾ ਹੁਣ ਮੈਨੂੰ ਗਾਣਾ ਪੈਣਾ। ਫਿਰ ਐਜ਼ ਅ ਮਿਊਜ਼ਿਕ ਡਾਇਰੈਕਟਰ ਤੇ ਫਿਰ ਮੈਂ ਗਾਣਾ ਇਕੱਠੇ ਸ਼ੁਰੂ ਕੀਤਾ। ਲਿਰਿਕਸ ਪਹਿਲਾਂ ਕਿਸੇ ਹੋਰ, ਜਿਵੇਂ ਹੁਣ ਯਾਰ ਜਿਗਰੀ ਕਸੂਤੀ ਡਿਗਰੀ ਦੇ ਵਿੱਚ ਗਾਣਾ ਸੀਗਾ ਯਾਰ ਗਵਾਉਣੇ ਸੌਖੇ ਨੇ, ਉਹ ਚੈਨੀ ਬੈਂਸ ਭਾਜੀ ਨੇ ਲਿਖਿਆ ਸੀਗਾ ਤੇ ਰੈਬੀ ਨੇ ਕਿਹਾ ਸੀਗਾ ਕਿ ਤੂੰ ਗਾਉਣਾ। ਮੈਂ ਕਿਹਾ ਯਾਰ ਚੱਲ ਠੀਕ ਹੈ, ਅੱਛਾ ਮੌਕਾ ਮਿਲਿਆ, ਹਨਾ, ਵੀ ਹੁਣ ਵੀ ਪਾਪਾ ਨੇ ਗਾਣਾ ਸੁਣਿਆ, ਪਾਪਾ ਨੂੰ ਬਹੁਤ ਪਸੰਦ ਆਇਆ ਗਾਣਾ ਉਹ, ਤੇ ਉਹਨਾਂ ਨੇ ਦੁਆਵਾਂ ਦਿੱਤੀਆਂ ਮੈਨੂੰ ਬਹੁਤ ਉਸ ਟਾਈਮ। ਤੇ ਉਦੋਂ ਉਹਨਾਂ ਨੂੰ ਫਸਟ ਟਾਈਮ ਪਤਾ ਚੱਲਿਆ ਕਿ ਹਾਂ ਵੀ ਹੁਣ ਇਹ ਗਾਣੇ ਗੁਣੇ ਹੁਣ ਵੀ ਕਰਨ ਲੱਗ ਗਿਆ, ਹੁਣ ਸ਼ਾਇਦ, ਹਨਾ, ਵੀ ਗਾਉਣ ਲੱਗ ਗਿਆ। ਫਿਰ ਹਾਂ, ਸਿਰਫ ਦਿਖਦਾ ਹੁੰਦਾ ਸੀਗਾ ਤੇ।
ਨਹੀਂ ਤਾਂ ਪਹਿਲਾਂ ਸਿਰਫ Sarang ਦਿਖਦਾ ਹੁੰਦਾ ਸੀਗਾ।
Sarang ਦੇ ਗਾਣੇ ਦਿਖਣਗੇ।